ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਅਲੱਗ ਵਿਸ਼ੇ ਤੇ ਵੀਡੀਓ ਲੱਗੇ ਹਾਂ ਬਣਾਉਣ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਪਸੰਦ ਕਰੋਗੇ। ਇਹਦੇ ਬਾਰੇ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਦੱਸ ਦਿੰਨੇ ਹਾਂ ਕਿ ਇਹ ਆਪਣੇ ਕੋਲ ਨੇ ਫਰੇਮ। ਇਹਦੇ ਵਿੱਚੋਂ ਤੁਸੀਂ ਕੋਈ ਵੀ ਸਾਈਜ਼ ਲੈ ਸਕਦੇ ਹੋ ਮਸ਼ੀਨ ਦੀ ਜਿਹੜੀ ਕਢਾਈ ਕਰਨ ਵਾਸਤੇ। ਆਪਾਂ ਇਹ ਮੀਡੀਅਮ ਸਾਈਜ਼ ਲੈ ਰਹੇ ਹਾਂ ਤੇ ਇਹ ਆਉਂਦੀਆਂ ਇਹਦੇ ਵਾਸਤੇ ਰੀਲਾਂ ਜਿਹੜੀਆਂ ਹੁੰਦੀਆਂ ਸਿਲਕੀ ਰੀਲਾਂ। ਇਹ ਮੋਰ ਛਾਪ ਦੀ ਰੀਲ ਜਿਹੜੀ ਹੈ ਸਭ ਤੋਂ ਵਧੀਆ ਮੰਨੀ ਜਾਂਦੀ ਹੈ ਮਸ਼ੀਨੀ ਕਢਾਈ ਕਰਨ ਵਾਸਤੇ। ਤੇ ਮੇਰੇ ਕੋਲ ਇੱਕ ਪੂਰੀ ਰੀਲ ਪਈ ਆ, ਬਾਕੀ ਤਾਂ ਅੱਧੀ ਅੱਧੀਆਂ ਹੋਈਆਂ ਹੋਈਆਂ ਕਿਉਂਕਿ ਜ਼ਿਆਦਾ ਕਢਾਈ ਵਗੈਰਾ ਕਰਦੇ ਰਹਿੰਦੇ ਸੀ। ਮੈਂ ਵੀਹ ਇੱਕੀ ਸਾਲ ਕਰੀਬ ਮੈਂ ਜਿਹੜੀ ਆ ਕਢਾਈ ਕੀਤੀ ਆ ਮਸ਼ੀਨੀ ਤੇ ਸਿਲਾਈ ਵੀ ਕੀਤੀ ਆ ਨਾਲ। ਤੇ ਜਿਹੜੀ ਮਸ਼ੀਨ ਦੀ ਤੁਸੀਂ ਸ਼ੁਰੂਆਤ ਆ ਕਢਾਈ ਦੀ, ਉਹ ਤੁਸੀਂ ਜਿਹੜੀ ਆਮ ਆਪਣੀਆਂ ਸਿੰਪਲ ਸਿਲਾਈ ਵਾਲੀਆਂ ਮਸ਼ੀਨਾਂ ਆਉਂਦੀਆਂ ਆਮ ਹੀ ਆਪਣੇ ਸਾਰੇ ਘਰਾਂ ਦੇ ਵਿੱਚ ਹੁੰਦੀਆਂ, ਉਹ ਤੋਂ ਤੁਸੀਂ ਸ਼ੁਰੂਆਤ ਕਰ ਸਕਦੇ ਹੋ। ਉਹਦੇ ਉੱਤੇ ਵੀ ਬਹੁਤ ਵਧੀਆ ਕਢਾਈ ਹੋ ਜਾਂਦੀ ਆ, ਜਿਹੜੀ ਸਾਦੀ ਮਸ਼ੀਨ ਬਿਲਕੁਲ ਹੁੰਦੀ ਆ ਸਿਲਾਈ ਵਾਲੀ। ਤੇ ਜੇ ਤੁਸੀਂ ਕੋਈ ਸਿੱਖਣਾ ਚਾਹਵੇ ਤਾਂ ਮੈਂ ਉਹਦੇ 'ਤੇ ਵੀ ਤੁਹਾਨੂੰ ਅੱਗੇ ਵੀਡੀਓ ਪਾ ਦੂੰਗੀ। ਸਿਲਾਈ ਵਾਲੀ ਮਸ਼ੀਨ ਨਾਲ ਵੀ ਬਹੁਤ ਵਧੀਆ ਕਢਾਈ ਹੋ ਜਾਂਦੀ ਆ, ਥੋੜ੍ਹੀ ਮਿਹਨਤ ਦੀ ਲੋੜ ਹੁੰਦੀ ਆ, ਬਾਕੀ ਕਢਾਈ ਉਹਦੇ ਨਾਲ ਵੀ ਹੋ ਜਾਂਦੀ ਆ। ਤੇ ਇੱਕ ਆਮ ਆਪਣੀਆਂ ਜਿਹੜੀਆਂ ਮਸ਼ੀਨਾਂ ਆਉਂਦੀਆਂ ਆ ਜਿੱਤੇ ਪੀਕੋ ਵਗੈਰਾ ਹੁੰਦੀ ਆ ਜਾਂ ਪੱਗ ਸੀਣ ਲੱਗਦੀ ਆ, ਉਹ ਵੀ ਮਸ਼ੀਨ ਆਉਂਦੀ ਆ ਕਢਾਈ ਵਾਲੀ, ਪਰ ਮੇਰੇ ਕੋਲ ਇਹ ਵਾਲੀ ਮਸ਼ੀਨ ਆ। ਤੇ ਅੱਜ ਮੈਂ ਇਹਦੇ ਉੱਤੇ ਤੁਹਾਨੂੰ ਜਿਹੜੀ ਆ ਉਹ ਕਢਾਈ ਦੇ ਥੋੜ੍ਹੇ ਜਿਹੇ ਜਿਹੜੇ ਮੁੱਢਲੇ ਟਾਂਕੇ ਹੁੰਦੇ ਆ ਉਹਨਾਂ ਬਾਰੇ ਤੁਹਾਨੂੰ ਥੋੜ੍ਹੀ ਜਾਣਕਾਰੀ ਦਊਂਗੀ ਤੇ ਉਮੀਦ ਕਰਦੇ ਆ ਕਿ ਤੁਸੀਂ ਪਸੰਦ ਕਰੋਗੇ। ਕਢਾਈ ਵਾਸਤੇ ਜਿਹੜਾ ਫਰੇਮ ਲਗਾਉਣਾ ਆ, ਜਿਹੜੀ ਆਪਾਂ ਹੈਂਡ ਵਰਕ ਮਸ਼ੀਨ ਕਢਾਈ ਕਰਦੇ ਆ ਉਹਦੇ ਵਾਸਤੇ ਜਿਹੜਾ ਫਰੇਮ ਆ ਉਹ ਸਿੱਧਾ ਲੱਗਦਾ ਹੁੰਦਾ। ਜਦੋਂ ਆਪਾਂ ਕਢਾਈ ਕਰਨੀ ਆ ਉਦੋਂ ਜਿਹੜਾ ਫਰੇਮ ਆ ਉਹ ਉਲਟ ਸਾਈਡ ਨੂੰ ਲੱਗਦਾ ਆ। ਇਹ ਵੱਡਾ ਫਰੇਮ ਜਿਹੜਾ ਤੁਸੀਂ ਹਮੇਸ਼ਾ ਉੱਪਰ ਰੱਖਣਾ ਆ, ਸੌਰੀ ਨੀਚੇ ਰੱਖਣਾ ਆ, ਤੇ ਜਿਹੜਾ ਗੋਲ ਫਰੇਮ ਆ ਉਹ ਉੱਪਰ ਰੱਖਣਾ। ਇਹ ਤਾਂ ਮੈਂ ਫਾਲਤੂ ਕੱਪੜਾ ਲਾਇਆ, ਇਸ ਕਰਕੇ ਮੈਂ ਇਸੇ ਕੱਪੜੇ ਨੂੰ ਹੁਣ ਖਿੱਚ ਲੈਣ ਲੱਗੀ ਆ। ਜਦੋਂ ਆਪਾਂ ਕੋਈ ਸੂਟ ਵਗੈਰਾ ਕੱਢਣਾ ਵਾ ਫਿਰ ਇਹਦੇ ਵਿੱਚ ਐਕਸਟਰਾ ਕੱਪੜਾ ਲਗਾਉਣਾ ਆ, ਉਹਨੂੰ ਆਪਾਂ ਖਿੱਚਣਾ, ਨਾ ਕਿ ਸੂਟ ਵਾਲੇ ਕੱਪੜੇ ਨੂੰ ਖਿੱਚਣਾ। ਜੇ ਆਪਾਂ ਸੂਟ ਵਾਲਾ ਕੱਪੜਾ ਖਿੱਚਾਂਗੇ ਤੇ ਉਹ ਫਿਰ ਉਹਨੂੰ ਛੀਂਡੇ ਪੈ ਜਾਣੇ ਆ। ਇਹ ਤਾਂ ਮੇਰਾ ਰਾਫੀ ਕੱਪੜਾ ਹੈ, ਇਸ ਕਰਕੇ ਮੈਂ ਇਹਨੂੰ ਹੀ ਖਿੱਚ ਲੈਣ ਲੱਗੀ ਹੁਣ। ਖਿੱਚ ਲੈਣੀ ਬਸ ਪੂਰੀ। ਕੋਈ ਵੀ ਫਲਾਵਰ ਤੁਸੀਂ ਚਾਹੋ ਤਾਂ ਤੁਸੀਂ ਛਾਪ ਸਕਦੇ ਹੋ, ਜੇ ਤੁਸੀਂ ਆਪਣੇ ਆਪ ਇਸ ਤਰ੍ਹਾਂ ਵੀ ਬਣਾ ਸਕਦੇ ਹੋ ਤੇ ਆਪਣੇ ਆਪ ਵੀ ਬਣਾਇਆ ਜਾ ਸਕਦਾ। ਜੇ ਤੁਸੀਂ ਪੈਨਸਲ ਨਾਲ ਛਾਪਣਾ ਜਾਂ ਟਰੇਸ ਪੇਪਰ ਨਾਲ ਛਾਪਣਾ ਤਾਂ ਤੁਸੀਂ ਉਹਦੇ ਨਾਲ ਵੀ ਛਾਪ ਸਕਦੇ ਹੋ।
ਫਲਾਵਰ ਆਪਾਂ ਬਣਾ ਲਿਆ ਤੇ ਪੱਤੀਆਂ ਹੁਣ ਤੁਸੀਂ ਚਾਹੋ ਤਾਂ ਹੋਰ ਕਲਰ ਦੀਆਂ ਵੀ ਲਗਾ ਸਕਦੇ ਹੋ, ਆਪਦੇ ਕਲਰ ਆਪਦੀ ਮਰਜ਼ੀ ਨਾਲ ਲਗਾ ਸਕਦੇ ਹੋ। ਜੇ ਇਹਦੇ ਵਿੱਚ ਤੁਸੀਂ ਸ਼ੇਡ ਕੋਈ ਭਰਨਾ ਆ, ਉਹ ਵੀ ਤੁਸੀਂ ਆਪਣੀ ਪਸੰਦ ਦਾ ਕਰ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਥੱਲੇ ਦੀਆਂ ਪੱਤੀਆਂ ਬਣਾ ਕੇ ਦਿਖਾਉਂਦੇ ਹਾਂ। ਇੱਕ ਤਾਂ ਪੱਤੀ ਬਿਲਕੁਲ ਇਸ ਤਰ੍ਹਾਂ ਸਿੰਪਲ ਪਾਈ ਜਾਂਦੀ ਹੈ, ਜਿਹਨੂੰ ਕਿ ਲੋੜ ਹੀ ਨਹੀਂ ਹੁੰਦੀ ਛਾਪਣ ਦੀ ਜਾਂ ਟ੍ਰੇਸ ਕਰਨ ਦੀ, ਬਿਲਕੁਲ ਇਸ ਤਰ੍ਹਾਂ ਹੀ ਬਣ ਜਾਂਦੀ ਹੈ। ਇੱਕ ਪੱਤੀ ਤੁਸੀਂ ਇਸ ਤਰ੍ਹਾਂ ਵੀ ਪਾ ਸਕਦੇ ਹੋ। ਇਹਦੇ ਵਿੱਚ ਕਲਰ ਤੁਸੀਂ ਆਪਣੇ ਹਿਸਾਬ ਨਾਲ ਜਿਹੜੇ ਉਹ ਭਰ ਸਕਦੇ ਹੋ।
ਇੱਥੇ ਆਪਾਂ ਕਲਰ ਚੇਂਜ ਕਰਕੇ ਜਿਹੜਾ ਇੱਕ ਡਾਰਕ ਸਾਈਡ ਪਾ ਲਈ ਆ, ਹੁਣ ਇੱਕ ਸਾਈਡ ਜਿਹੜੀ ਪੱਤੀ ਦੀ ਆ ਉਹ ਆਪਾਂ ਲਾਈਟ ਕਲਰ ਦੀ ਪਾਵਾਂਗੇ। ਕਲਰ ਤੁਸੀਂ ਆਪਣੇ ਹਿਸਾਬ ਦੇ ਨਾਲ ਜੋ ਵੀ ਤੁਸੀਂ ਪਸੰਦ ਕਰਦੇ ਹੋ ਉਹ ਪਾ ਸਕਦੇ ਹੋ। ਇਹ ਤਾਂ ਮੈਂ ਇੱਕ ਸਿਰਫ ਡੈਮੋ ਵੀਡੀਓ ਬਣਾ ਰਹੀ ਹਾਂ, ਕਿਉਂਕਿ ਅੱਜ ਮੇਰੇ ਕੋਲ ਟਾਈਮ ਥੋੜ੍ਹਾ ਘੱਟ ਸੀ, ਅਤੇ ਮੈਂ ਤੁਹਾਨੂੰ ਇੱਕ ਦੋ ਦਿਨ ਤੱਕ ਫਿਰ ਬਿਲਕੁਲ ਜਿਸ ਤਰ੍ਹਾਂ ਸੂਟ ਆਪਾਂ ਕਢਾਈ ਕਰੀ ਦੀ ਉਹ ਟਰੇਸ ਕਰਕੇ ਸੂਟ ਨੂੰ, ਅਤੇ ਉਹਦੇ ਵਿੱਚ ਮੈਂ ਸਾਰਾ ਤੁਹਾਨੂੰ ਡਿਜ਼ਾਈਨ ਵਗੈਰਾ ਪਾ ਕੇ ਤਾਂ ਫਿਰ ਉਹ ਦਿਖਾਊਂਗੀ। ਇਸ ਤਰ੍ਹਾਂ ਡਬਲ ਸ਼ੇਡ ਦੀਆਂ ਪੱਤੀਆਂ ਪਾਉਣ ਦੇ ਨਾਲ ਜਿਹੜਾ ਡਿਜ਼ਾਈਨ ਆ ਉਹ ਬਹੁਤ ਸੋਹਣਾ ਬਣਦਾ ਅਤੇ ਦੇਖਣ ਨੂੰ ਵੀ ਬਹੁਤ ਸੋਹਣਾ ਲੱਗਦਾ। ਟਾਈਮ ਥੋੜ੍ਹਾ ਜ਼ਿਆਦਾ ਲੱਗਦਾ ਕਿਉਂਕਿ ਮਿਹਨਤ ਲੱਗਦੀ ਹੈ ਇਹਨੂੰ।
ਕੁੜੀਆਂ ਨੂੰ ਜਿਹੜੀਆਂ ਗਾਂਹ ਵਾਲੀਆਂ, ਉਹਨਾਂ ਨੂੰ ਕਢਾਈ ਦਾ ਕੰਮ ਜ਼ਰੂਰ ਵੈਸੇ ਸਿੱਖਣਾ ਚਾਹੀਦਾ। ਜਿਹੜੇ ਇੰਨੇ ਚਲੋ ਨਹੀਂ ਜ਼ਿਆਦਾ ਪੜ੍ਹੇ ਹੋਏ, ਉਹਨਾਂ ਨੂੰ ਜ਼ਰੂਰ ਇਹ ਕੰਮ ਸਿੱਖਣਾ ਚਾਹੀਦਾ ਆ। ਇੱਕ ਤਾਂ ਇਹਦੇ ਵਿੱਚ ਪੈਸੇ ਬਹੁਤ ਬਣਦੇ ਆ ਅਤੇ ਦੂਸਰਾ ਆਪਾਂ ਘਰ ਘਰ ਵਿੱਚ ਜਿੱਦਾਂ ਦੇ ਮਰਜ਼ੀ ਸੂਟ ਆਪਾਂ ਆਪਣੀ ਪਸੰਦ ਦੇ ਨਾਲ ਕਢਾਈ ਕਰਕੇ ਪਾ ਸਕਦੇ ਹਾਂ। ਕਢਾਈ ਦੇ ਪੈਸੇ ਤੁਸੀਂ ਕਦੇ ਕਢਵਾਏ ਹੋਣਗੇ ਤਾਂ ਤੁਹਾਨੂੰ ਪਤਾ ਹੀ ਹੋਣਾ ਵੀ ਕਿੰਨੇ ਜ਼ਿਆਦਾ ਪੈਸੇ ਜਿਹੜੇ ਕਢਾਈ ਦੇ ਆ ਉਹ ਲੈਂਦੇ ਆ ਕਢਾਈ, ਕਿਉਂਕਿ ਨੌਕਰੀ ਹਰ ਇੱਕ ਇਨਸਾਨ ਨੂੰ ਨਹੀਂ ਮਿਲ ਜਾਣੀ ਹੁੰਦੀ। ਇਸ ਕਰਕੇ ਜਿਹੜੀ ਹੱਥ ਦੀ ਮਿਹਨਤ ਆ ਉਹ ਤਾਂ ਸਦਾ ਆਪਣੇ ਕੋਲ ਹੀ ਰਹਿਣੀ ਆ। ਜੇ ਆਪਾਂ ਸਿੱਖਿਆ ਹੋਵਾਂਗੇ ਹੋਵਾਂਗੇ ਤਾਂ ਆਪਾਂ ਕਦੀ ਵੀ ਇਹ ਕੰਮ ਕਰ ਸਕਦੇ ਹਾਂ। ਅਤੇ ਇਹ ਮੈਂ ਛੋਟਾ ਜਿਹਾ ਅੱਜ ਤੁਹਾਨੂੰ ਸਿਰਫ ਇੱਕ ਡੈਮੋ ਹੀ ਦਿੱਤਾ ਆ ਵੀ ਜੇ ਤੁਸੀਂ ਸਿੱਖਣਾ ਚਾਹੋ ਤਾਂ ਮੈਂ ਤੁਹਾਨੂੰ ਸਿਖਾ ਵੀ ਸਕਦੀ ਹਾਂ। ਵੀਡੀਓ ਦੇ ਵਿੱਚ ਕਿਉਂਕਿ ਇਕੱਲੀ ਇਕੱਲੀ ਚੀਜ਼ ਦੱਸੀ ਜਾ ਸਕਦੀ ਆ। ਜੇ ਕੋਈ ਸਿੱਖਣ ਦਾ ਚਾਹਵਾਨ ਹੋਵੇ ਤਾਂ ਪਲੀਜ਼ ਕਮੈਂਟ ਕਰਿਓ। ਅਤੇ ਹੁਣ ਮੈਂ ਅੱਗੇ ਤੋਂ ਤੁਹਾਨੂੰ ਇੱਕ ਸੂਟ ਕਢਾਈ ਦੀ ਜਿਹੜੀ ਵੀਡੀਓ ਹੈ ਉਹ ਇੱਕ ਦੋ ਦਿਨ ਤੱਕ ਪਾਉਂਗੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਡੀ ਇਹ ਵੀਡੀਓ ਨੂੰ ਪਸੰਦ ਕਰੋਗੇ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਚੈਨਲ ਸਬਸਕ੍ਰਾਈਬ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।